ਹਾਂਜੀ ਸਤ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਪਸ਼ੂ ਚਾਰ ਝੋਟੀਆਂ ਤੇ ਇੱਕ ਵੜੜੇ ਦੇ ਸਾਰੇ ਸੂਏ ਸਵਾਏ ਪਸ਼ੂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹਣਾ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸਸਿਕਾ ਭਾਜੀ ਕਿਸ ਗੱਲ ਭਾਜੀ ਕੀ ਹਾਲ ਜੀ ਚੜਦੀ ਕਲਾ ਤੁਸੀਂ ਥਨਾਓ ਬੜਾ ਵਧੀਆ ਠੀਕ ਹੈ ਕਿਰਪਾ ਕਰਕੇ ਆਪਣਾ ਨਾਮ ਤੇ ਐਡਰੈਸ ਦੱਸ ਦੋ। ਨਾਮ ਮੇਰਾ ਬਾਈ ਪਗੀਚਾ ਸਿੰਘ ਜੀ। ਪਿੰਡ ਅਹਰੜ ਕਲਾਂ ਪਸੀਨੇ ਵਾਲਾ ਵਿਖਰਾ ਮਕਾਨ। ਠੀਕ ਹੈ ਜੀ ਫੋਨ ਨੰਬਰ ਹੀ ਬੋਲ ਦਿਓ। 981796785 ਭਾਈ। ਠੀਕ ਹੈ ਜੀ। ਲਾਈਆਂ ਰੌਣਕਾਂ ਜੀ। ਹਾਂ ਜੀ ਹਾਂ ਜੀ। ਤੇ ਕਰੀਏ ਸ਼ੁਰੂਆਤ ਜੀ। ਹਾਂ ਜੀ ਭਾਈ। ਤੁਸੀਂ ਉਹ ਪਹਿਲੇ ਵਾਰ ਆ ਛੋਟੀ ਦੇ ਇਹ ਵੀ ਇੱਜਤ ਜਦੇ ਨੇ ਸੁਈ ਨੂੰ ਅੱਛਾ ਜੀ ਹਾਂ ਜੀ ਠੀਕ ਮਗਰ ਵੀ ਨੀਲੀ ਦਾ ਵੀ ਕੱਟੀ ਤੇ ਆ ਵੀ ਨੀਲੀ ਦਾ ਵੀ ਜੀ ਠੀਕ ਹੈ ਠੀਕ ਹੈ ਲਓ ਭਾਜੀ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਠੀਕ ਕਿਲੋ ਦੇ ਥਲੇ ਅੱਛਾ ਜੀ ਬੋਲਾ ਹੀ ਬੋਲਾ ਬੋਲਾ ਹੀ 10 ਕਿਲੋ ਆ ਠੀਕ ਹੈ ਠੀਕ ਹੈ ਲਓ ਭਾਜੀ ਕਾਟ ਕਾੜ ਵੀ ਚੰਗਾ ਤੇ ਸਵੇਰ ਕਿਨਵਾ ਸਵੇਰ ਸੁਈ ਭਾਜੀ ਉਹ ਆ ਵੀ ਦੀ ਘਰ ਵਾਲਿਆਂ ਦੇ ਮੁਤਾਬਕ ਤੇ ਦੂਜਾ ਨਹੀਂ ਅੱਛਾ ਜੀ ਆਪਾਂ ਪੱਤਝਾ ਕਹਿ ਦਿੰਨੇ ਆ ਠੀਕ ਹੈ ਠੀਕ ਹੈ ਜੀ ਹਾਂ ਜੀ ਬਾਕੀ ਥਣਪਾਂਡਾ ਬੜਾ ਬਣਉਂਦੀ ਝੋਟੇ ਕਿ ਕਿੰਨਾ ਕੁ ਚੋਈ ਜੂ ਦਾ ਆ ਬੱਚਾ ਲਾ ਕੇ ਨਾ ਆਪਾਂ ਲਾਇਆ ਹੀ ਹੁਣ ਲੱਗ ਗਿਆ ਹੀ ਆ ਗੱਲ ਤੇ ਬਸਨੀ ਆ ਠੀਕ ਹੈ ਠੀਕ ਹੈ ਜੀ ਦੁੱਧ ਵੀਰ ਜੀ ਆਪਾਂ ਬਹੁਤਾ ਨਹੀਂ ਕਹਿੰਦੇ ਜਿਤਨਾ ਗਾ ਗਰਮੀ ਕੋਲ ਨੂੰ 12 ਤੋਂ ਪਲਾਸੀ ਆਉਗੀ ਠੀਕ ਹੈ ਜੀ ਮਾ ਜੀ 12 ਲੀਟਰ ਜਿਹੜਾ ਦੁੱਧ ਚੋਈ ਆਉਗੀ ਜਿਹੜਾ 10 ਲੀਟਰ ਜਿਹੜਾ ਮੋਲ ਇਹੋ ਜਿਹਾ ਆ ਤੇ ਕੱਟੀ ਵੀ ਪਲੀ ਪਲਾਈ ਤੁਹਾਨੂੰ ਮਿਲ ਜੜੀ ਕਰੋ ਚੈੱਕ ਬਾਕੀ ਨਿਸ਼ਾਨੀਆਂ ਸਾਰੀਆਂ ਕੱਟੀ ਵੀ ਕਵਰ ਕਰਦੀ ਆ ਤੇ ਮਾਉਂ ਦੀ ਵੀ ਕਵਰ ਕਰਦੀ ਨਿਸ਼ਾਨੀਆਂ ਇਹ ਹੁਣ ਆਪਾਂ ਖੋਲ ਕੇ ਬਕਾਉਂਦੇ ਆਪਾਂ ਤੇਰੇ ਬਾਈ ਹਰ ਕਿੰਨੇ ਕੁ ਵੇਰੀ ਕੀਤੀ ਚੋਈ ਤੇਰੇ ਵੀ ਚਾਰ ਵਜੇ ਦੀ ਠੀਕ ਹੈ ਠੀਕ ਹੈ ਹਾਂਜੀ ਲੋ ਬਈ 4 ਵਜੇ ਦੀ ਚੋਈ ਜੇ ਤੇ ਉਹ ਸਾਡਾ ਕੋਈ ਵੀਰਪਾ ਅੰਦਾਜ਼ਾ ਲਾ ਹੁਣ ਬੱਚਾ ਲੱਗ ਗਿਆ ਸੀ ਅੱਛਾ ਠੀਕ ਹੈ ਹਾਂ ਹਾਂਜੀ ਲੋ ਵੀ ਕਰੋ ਜਾਕੀ ਤੂੰ ਆਦ ਕੌਂਡ ਕਰਦਾ ਹੋਰੇ ਥੜ ਭਾਂਡਾ ਵੀ ਬਹੁਤ ਚੰਗਾ ਵਾ ਇਹ ਨਿਸ਼ਾਨੀਆਂ ਵੀ ਸਾਰੀਆਂ ਆ ਗਈਆਂ ਵਾ ਬਾਕੀ ਕਦ ਵਜੇ ਨੂੰ ਵੇਖੋ ਝੋਟੀ ਲੱਗਦੀ ਠੀਕ ਹੈ ਠੀਕ ਹੈ ਲੋ ਮਜੀ ਕਦ ਕੋਈ ਸ਼ੱਕ ਨਹੀਂ ਜੇ ਆ ਵੀ ਪਤਲੇ ਚੰਮ ਵਾਲੀ ਆ ਹਾਂ ਹਾਜੀ ਵੀਰ ਜੀ ਲਾਗੇ ਤੋਂ ਕਰੋ ਚੈੱਕ ਤੁਸੀਂ ਥਾਣਾਦਾਰ ਸੈਜ ਤੇ ਗੈਪ ਐਨ ਅੱਛਾ ਫੰਗਾ ਵਾਂਗੂ ਪਲ ਜਾਂਦੀ ਆ ਸ਼ਾਮਾਂ ਨੂੰ ਤੇ ਕੀ ਮੁੱਲ ਭਾਜੀ ਦਾ ਹਰ ਮੁੱਲ ਤੇ ਵੀਰ ਜੀ ਵੇਖ ਲਓ ਆਪਾਂ ਦੇ ਕਹਿੰਦੇ ਵੀ ਲੱਖ ਹੀ ਕਰ ਲੀਏ ਅੱਛਾ ਜੀ 95 ਦੇ ਦਈਏ ਆਪਾਂ ਤੋਂ ਮੰਨ ਤਾਂ ਫਿਰ ਹਾਂਜੀ ਕਰ ਦਈਏ ਮੰਨ ਤਾਂ ਜੀ ਹਾਂ ਨਾ 90 ਹਜ਼ਾਰ ਜੁੜੀ ਦੇਵਾਂਗੇ ਆਪਾਂ ਠੀਕ ਹੈ ਇਹ ਚੋ 200 ਰੁਪਇਆ ਛੋੜੀ ਕਰਦੇ ਠੀਕ ਠੀਕ ਹੈ ਲਓ ਬਈ 90000 ਚੋ 200 ਰੁਪਇਆ ਛੋੜ ਤੇ ਸੂਹੀ ਸਵਾਏ ਪਸ਼ੂਆ ਹਾਂਜੀ ਤੇ ਤੁਹਾਨੂੰ ਪਤਾ ਪਿਆ ਥੋੜੀ ਜਿਹੀ ਤਿੱਖ ਵੀ ਹੈਗੀ ਆ ਰੁਪਇਆ ਤੇ ਬੱਚਾ ਵੀ ਭਾਜੀ 나ੜੂ ਦੇ ਲਾੜੂ ਦਾ ਬਾਹਰ ਗਿੱਲੇ ਲਾੜੂ ਆ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ ਜੀ ਹਾਂਜੀ ਤੇ ਬਿਲਕੁਲ ਨੋਰਮਲ ਰੇਟ ਕਰਤਾ ਭਾਈ ਆ ਵੀ ਭਾਜੀ ਕਲਰਾ ਦੀ ਸੀ ਇਹ ਅੱਛਾ ਜੀ ਟੱਟੀ ਮਗਨ ਜੇ 나ੜੂ ਗੱਲਾ ਨਾਲ ਜੀ ਠੀਕ ਹੈ ਠੀਕ ਹੈ ਜੀ ਤੇ ਬੋਲਾ ਮੰਨ ਲਓ ਤੁਹਾਡੇ ਨਾਲ ਕਾ ਕੋਈ ਨਹੀਂ ਆ ਇਹ ਥਲੇ 9 ਕਿਲੋ ਹੋਊਗਾ ਪੱਕਾ ਠੀਕ ਹੈ ਠੀਕ ਹੈ ਲਓ ਵੀ 9 ਲੀਟਰ ਜਿਹੜਾ ਬੋਲ ਤੇ ਵੀ ਨੇ ਕਿਹਾ ਵੀ ਦੁੱਧ ਅਸੀਂ 11 12 11 12 ਕਹਿੰਦੇ ਤੋਂ ਦੇ ਰਹੇ ਅੱਛਾ ਜੀ ਹਾਂ ਜੀ ਤੇ ਮੈਂ ਖੋਲ ਕੇ ਮਾਤਾ ਨੂੰ ਠੀਕ ਹੈ ਠੀਕ ਹੈ ਲਓ ਵੀ ਗਵਾ ਵੀ ਜਿਹੜਾ ਬਿਲਕੁਲ ਤਾਜ਼ਾ ਆ ਜੇ 나ੜੂ ਵੀ ਦਿਖਾਉਂਦੇ ਆਪਾਂ ਕੱਟੀ ਹੈ ਮਤਲਬ ਭਾਈ ਕਰੋ ਚਾਹਣ ਗਿਆ ਟਪਲਾ ਇੱਕ ਆ ਗਿਆ ਤੇ ਕੰਡ ਕਾਠੇ ਦਾ ਵੀ ਚੰਗਾ ਵਾ ਤੇ ਲਾੜਾ ਨੂੜਾ ਜਿਹੜੀਆਂ ਹਵਾਨੇ ਦੇ ਦੇ ਚੰਗੀਆਂ ਆ ਗਈਆਂ ਦਿਖਾਉਂਦੇ ਆਪਾਂ ਲਾਗੇ ਤੋਂ ਤੇ ਥੜਾ ਦਾ ਸਹਿਜ ਗਿਆ ਵੀ ਬਹੁਤ ਚੰਗਾ ਲੱਗਾ ਵਾ ਇੱਕ ਦਿਨ ਮਾਸੂਆ ਥੋੜੀ ਪਾਜੀ ਤੇ ਵੀ ਜੀ ਤੀਜਾ ਸੂਆ ਸੂਈ ਹੈ ਠੀਕ ਹੈ ਠੀਕ ਹੈ ਇਹ ਵੀ ਤੀਜਾ ਸੂਆ ਸੂਈ ਜੇ ਤੂੰ ਆ ਬਹੁਤ ਯਾਰ ਅੱਛਾ ਜੀ ਠੀਕ ਹੈ ਸੋ ਵੀ ਲੱਗ ਗਿਆ ਤੋ ਕਰੋ ਜੱਟ ਜੀ ਤੁਹਾਨੂੰ ਦਾ ਸੈਰ ਕਰ ਉਹ ਤੇ ਨਾੜਾ ਨਾੜਾ ਜਿਹੜੀਆਂ ਬਾਨੀਆਂ ਤੇ ਬਹੁਤ ਹੀ ਚੰਗੀਆਂ ਆ ਗਈਆਂ ਦੇਖੋ ਜੰਮਾ ਬਹੁਤ ਚੀ ਲੱਗੀ ਇਹਦੇ ਤੇ ਇਹਦਾ ਕੀ ਮੁੱਲ ਕਰਨਾ ਭਾਜੀ ਹਰ ਜੀ ਵੇਖੋ ਜਿੱਧਾਂ ਦੇ ਬਾਹਰ ਮੰਨ ਲਓ ਤਾਜ਼ਾ ਪਸ਼ੂ ਬਹੁਤ ਘਟਿਆ ਹਨਾ ਹਾਂ ਜੀ ਉਹ ਸਾਬੇ ਲਾਈਏ ਤੇ ਭਾਵੇਂ ਲੱਕਰੀ ਵੇਚ ਲਈਏ ਅੱਛਾ ਜੀ ਜੈ ਜੀ ਆਪਾਂ ਦੇ ਦਈਏ ਹਨਾ ਹਾਂਜੀ ਇਹ ਵੀ ਦੀ 80000 ਦੇ ਦੇ ਦਈਏ ਚਲ ਛੱਡ ਦੋ ਕਰੇਪੜ ਜਾਗੇ ਹਾਂਜੀ ਜਾਣ ਦੋ ਜੈ ਜੀ ਜੈ ਜੀ ਜਾਂਦੀਏ ਭਾਜੀ ਹਾਂਜੀ ਆਪਾ ਜਿਹੜਾ ਘਾਟਾ ਵਾਧਾ ਨਹੀਂ ਕਰਨਾ ਸਿਰਫ 200 ਰੁਪਈਆ ਛੋਟ ਹੀ ਹੋਊਗੀ ਲਾਸਟ 75000 ਦੀ ਆਪਾਂ ਦਵਾਵਾਂਗੇ ਠੀਕ ਹੈ ਲੋਬਾ ਜੀ ਇਹ ਨਾ ਕਵੇ 72 ਲਓ ਕਹਿੰਦਾ ਲਓ ਠੀਕ ਹੈ ਠੀਕ ਹੈ ਆਪਾਂ 200 ਰੁਪਈਆ ਛੋਟ ਕਰਾਂਗੇ ਆਪਾਂ 75 ਲਓ ਜੀ 75000 ਚੋਂ 200 ਰੁਪਈਆ ਛੋਟ ਤੇ 11 12 ਲੈ ਲੇ ਜਿਹੜਾ ਇਹ ਵੀ ਦੋ ਦਿਨਾਂ ਬਾਅਦ ਆਊਗੀ ਵੀ ਵੀ ਦਿਖਾਓ ਕਰਦਾ ਤੇ ਦੇਖੋ ਲੱਗੇ ਨਾੜ ਵੀ ਕੱਲਾ ਕੱਲਾ ਲੱਗਾ ਵਾ ਦੇਖੋ ਨਾੜਾਂ ਵਾਲਾ ਬੰਨਾ ਜੀ ਨਾੜਾਂ ਵੀ ਭਵਾਨੇ ਤੇ ਚੱਕੀ ਆ ਗਈਆਂ ਵਾ ਉਹ ਦੀ ਚੂਣ ਬੜੀ ਜਿਆਦੀ ਜੀ ਠੀਕ ਹੈ ਠੀਕ ਹੈ ਹਾਂ ਦਸੇ ਫੋ ਜੀਆ ਝੋਟੀ ਪਰੇ ਇਹ ਵੀ ਝੋਟੀ ਪਈ 10 ਕਿਲੋ ਦੁੱਧ ਜੇ ਥਲੇ ਅੱਛਾ ਜੀ ਇਹ ਵੀ ਪਿਛਲੇ ਸਵੇਰੇ ਉਧਰੋਂ ਆਈ ਹਰਿਆਣੇ ਤੋਂ ਅੱਛਾ ਜੀ ਇਹ ਮਗਰ ਵੀ ਕੱਟੀ ਇਹਦੇ ਠੀਕ ਅੱਛਾ ਆ ਮਾ ਕੋਲ ਤੇ ਵਖਮਾ ਸਾਰਿਆਂ ਦੇ ਪਿੱਛੇ ਆ ਜੋ ਟੀਮ ਵਾਲਾ ਕਾਫ ਆ ਹਾਂ ਜੀ ਇਹ ਕਰੂ ਝਾ ਕੇ ਵੀ ਜੈਡ ਬਲੈਕ ਤੇ ਕਾਟ ਕਾੜ ਬਹੁਤ ਜਿਆਦਾ ਤਖਦਾ ਵਾ ਵੱਡੀ ਝੋਟੀ ਪਾ ਜੀ ਹਾਂ ਜੀ ਹਾਂ ਜੀ ਇਹਦੇ ਕੋਲ ਕਿੰਨਾ ਜੇ ਦੁੱਧ ਇਹ 10 ਵੀ 10 ਲੀਟਰ ਜਿਹੜਾ ਪਕਾਜ ਕੋ ਦੋ ਦੱਤਾ ਆ ਰਿਹਾ ਜੀ ਜੀ ਹੋਰ ਕਹ ਲਿਆ ਹਾਂਜੀ ਇਹ ਵੀ ਇੱਕ ਬੜੀ ਸੇਵ ਤੇ ਆ ਆ ਘਰ ਤੋਂ ਭਾਵੇਂ ਦੇ ਰੇ ਹਾਂਜੀ ਪੋਤਰਾ ਭਾਵੇਂ ਇਹਦੇ ਸਲੇ ਇਤਰਾ ਹੀ ਬੈਜੋ ਠੀਕ ਠੀਕ ਹੈ ਠੀਕ ਹੈ ਠੀਕ ਹੈ ਬੱਚਾ ਹੁਣੇ ਖੜੋ ਉੱਥੇ ਖਾਦੀ ਮਾਰ ਕੇ ਬੈਜੋ ਅੱਛਾ ਜੀ ਇਹ ਵੀ ਖੰਡੀ ਚੀਜ਼ੋ ਠੀਕ ਹੈ ਠੀਕ ਹੈ ਉਹ ਜੀ ਸਬਦੀ ਸੇ ਨਾਲ ਘੜਾ ਵਾਲਾ ਸਵੇਰ ਚੱਜੀ ਦਿੰਦੀ ਆ ਤੇ ਠਾਣ ਵੀ ਜਰਾ ਬਹੁਤ ਹੀ ਚੰਗਾ ਲੱਗਾ ਵਾ ਰੋਸ ਜੈ ਕਤ ਨਹੀਂ ਲਾਗੇ ਤੋ ਸਾਹੀ ਝੋਟੀ ਬਹੁਤ ਜਾਨੀ ਚੰਗੀ ਆ ਅੱਛਾ ਹਰਿਆਣੀਆਂ ਕੋਈ ਪਿਛਲੇ ਸੁਣੀ ਠੀਕ ਆ ਠੀਕ ਆ ਜੀ ਲੋਬੀ ਕੱਦ ਕਾਠਾ ਦਾ ਕੋਈ ਛੱਕਣੀ ਬਹੁਤ ਅੱਡਾ ਤੇ ਥੜਾ ਦਾ ਸੈਲ ਗਿਆ ਵੀ ਆਣ ਜੱਟ ਜੱਟ ਕੀ ਆ ਤੇ ਇਹਦਾ ਕੀ ਮੁੱਲ ਕਰਨਾ ਭਾਜੀ ਹਰ ਇਹਦਾ ਮੁੱਲ ਤਾਂ ਭਾਪਾ ਜੀ ਕਰਦਾ ਲੱਖੀ ਕਰ ਲਈਏ ਅੱਛਾ ਜੀ ਪਰ ਜਾਇਜ ਕਰੀਏ ਹੈਨਾ ਇਹਦੇ ਜਾਇਜ ਆ ਵੀ 90 ਦੀ ਦੇ ਦੀਏ ਭਾਜੀ ਕਰ ਤੋਂ ਮੰਨਤ ਨੇ ਚ ਵੀ ਹਾਣਾ ਹੀ ਹਾਣਾ ਹੀ ਭਾਜੀ ਹਾਂਜੀ ਹਾਣਾ ਹੀ ਭਾਜੀ 85 ਹਜ਼ਾਰ ਦੀ ਝੋਟੀ ਦੇ ਦਾਂਗੇ ਅੱਜ ਈ ਗੇ ਛੋੜਾਂ 500 ਰੁਪਿਆ ਕਰਦਾਂਗੇ ਲੋਬਾ ਜੀ 85000 ਤੋਂ 500 ਰੁਪਿਆ ਛੋੜ ਬਾਈ ਕਹਿੰਦਾ ਕਿ ਕਰਦਾਂਗੇ ਆ ਜਾਓ ਹੁਣ ਅੰਤਲ ਮੰਗੋ ਛੋਟੀ ਨਾਲ ਅੰਤਲ ਮੰਗੋ ਬਾਈ ਇਤਨੀ ਦਾ ਦੇਖੋ ਥਣ ਕਿਤਰਾਂ ਲੱਗਾ ਝੋਟੀ ਲੋਬਾ ਜੀ ਕਰੋ ਜਾ ਕੇ ਥੋੜਾ ਦਾ ਸਹਿਜ ਗਿਆ ਬਹੁਤ ਹੀ ਚੰਗਾ ਆ ਝੋਟੀ ਜੀ ਆਈਣੀ ਜੀ ਅੱਛਾ ਜੀ ਤੇ ਚਾਰ ਦੰਦ ਜੀ ਠੀਕ ਹੈ ਜੀ ਹਾਂ ਜੀ ਇਹ ਦੇ ਦਿਨ 20 ਪਏ ਜੀ ਸੂਨ ਚੋਟੀ ਦੇ ਠੀਕ ਹੈ ਠੀਕ ਹੈ ਜੀ ਲਓ ਭਾਜੀ 20 ਦਿਨ ਖੜਦੇ ਆ ਤੇ ਘੱਟੇ ਲਾ ਠਲਾ ਬਾ ਮਾਰ ਸਾਰਾ ਇਨੀ ਮਿੱਠਾ ਮਾਗੋ ਉਧਰ ਦਾਈ ਆ ਹਰਿਆਣੇ ਦਾਈ ਅੱਛਾ ਜੇ ਨਾਲ ਕੋਈ ਆ ਜਨਾਬ ਕੋ ਲਈ ਆ ਪਾ ਹਾਂਜੀ ਠੀਕ ਹੈ ਠੀਕ ਹੈ ਇਹ ਚੋਟੀ ਬਹੁਤ ਜਿਆਦਾ ਚੰਗੀ ਸਰ ਬਹੁਤ ਜੀ ਕੱਚੀ ਆ ਠੀਕ ਹੈ ਲਓ ਭਾਜੀ ਮੈਂ ਤਾਂ ਪੁੱਛਦੇ ਨਹੀਂ ਲਾ ਬਹੁਤ ਨਿੱਕਾ ਆ ਆ ਹਾਂਜੀ 3 ਸਵਾਹ ਕਿਹਾ ਵੀ ਜੈੱਡ ਬਲੈਕ ਆ ਤੇ 20 ਦਿਨ ਹਜੇ ਕੱਚੀ ਆ ਇੰਨਾ ਵੀ ਸਵਾਹ ਕਿਹਾਡੇ ਸਾਡੇ ਦੋ ਦਾ ਹਾਂਜੀ ਦੀਆ ਨੇ ਬਤਾਉਂਦਾ ਕਿ ਸਾਡੇ ਕੋਲ ਅੱਗੇ ਵੀ ਇਹਦੇ ਨਾਲ ਦੀਆਂ ਸੁੰਆਂ 12 12 ਕਿਨਵਾ ਦੇ ਗਏ ਛੋਟੇ ਅੱਛਾ ਜੀ ਬਣਦੇ ਗੰਢਾ ਵੀ ਕੱਦ ਵਜਨ ਬੜਾ ਛੋਟੀ ਦਾ ਨਸਲ ਦੀ ਆ ਠੀਕ ਹੈ ਠੀਕ ਹੈ ਇਹਨਾਂ ਦੇ ਚਵਾਈ ਜਾਊਗੀ ਹਾਂਜੀ ਹਾਂਜੀ ਆਖਿਆ ਵੇਖੋ ਸਿੰਗ ਸਿੰਗ ਸੁਣੋ ਕਰੋ ਚੱਕ ਕਰਦੇ ਸੌਲੇ ਪਿਓਰ ਮੋਰਾ ਨਸਲ ਦੀ ਆ ਗਈ ਆ ਵੇ ਲੋ ਕੋਈ ਨਾਥ ਨਹੀਂ ਛੋਟੀ ਨੂੰ ਪਈ ਇਹਨੂੰ ਦਹੀਂ ਠੀਕ ਹੈ ਠੀਕ ਹੈ ਤੇ ਹੈ ਵੀ ਜੈਡ ਬਲੈਕ ਤੇ ਕੱਡ-ਕੱਡ ਵੀ ਚੰਗਾ ਵਾ ਇਹ ਥਾਣਾ ਦਾ ਸੈਜ ਗਿਆ ਵੀ ਬਹੁਤ ਚੰਗਾ ਕੱਢ ਲੈਣਾ ਇਹਨੇ ਇਹਦਾ ਵੀ ਮੁੱਲ ਭਾਈ ਇਹਦਾ ਵੀ ਇਹ ਫੋਨ ਤੇ ਫਿਰ ਕਰ ਲਾਂਗੇ ਅੱਛਾ ਜੀ ਜੇ ਕਿਸੇ ਵੀ ਹੱਥ ਫਿਰ ਆਉਂਗੀ ਤੇ ਠੀਕ ਹੈ ਠੀਕ ਹੈ ਲਓ ਭਾਜੀ ਇਹਦਾ ਮੁੱਲ ਜਿਹੜਾ ਫੋਨ ਤੇ ਵੀਰ ਕਹਿੰਦਾ ਕਿ ਕਰਾਂਗੇ ਹਾਂਜੀ ਤੇ ਦੁੱਧ ਜਿਹੜਾ ਇਹ ਵੀ ਪਹਿਲਾਂ ਹੀ 12 ਲੀਟਰ ਕੱਢੀ ਜਾਊਗੀ ਤੇ ਥਾਲਪਾਂਡਾ ਬਹੁਤ ਹੀ ਚੰਗਾ ਇਹਦਾ ਹਾਂਜੀ ਆ ਜੇ ਕੋਈ ਵਹਿੜ ਦੱਸਈਏ ਸਾਨੂੰ ਆਪਾਸ ਵੀ ਜੇ ਖੀਵੀ ਇਹ ਮੋਹ ਵਸ਼ੀ ਅੱਛਾ ਜੀ ਅੱਜ ਦੇ ਪਰਸੋਂ ਦੀ ਸੂਈ ਆ ਵਸ਼ੀ ਬਹੁਤ ਸਰੀਰੀਏ ਵੇਖੋ ਵਸ਼ੀ ਠੀਕ ਹੈ ਠੀਕ ਹੈ ਇਹ ਸ਼ਹਿਰ ਨੂੰ ਤਨੀਮ ਲਕਾਹ ਜੇ ਬਾਈ ਪਿਛੇ ਦੇ ਤੇ ਇਹ ਸ਼ਹਿਰ ਦੇ ਵਿੱਚ ਆ ਗਈ ਆ ਬੋਲ ਕੇ ਥੋੜਾ ਇਹ ਬੜੀ ਬੜੀ ਥੀਲ ਠੰਡੀ ਆ ਅੱਛਾ ਜੀ ਇਹ ਜੇਕਰ ਰੱਸੀ ਬਣਾ ਪਾਓ ਉਹ ਤਾਂ ਬੜੀ ਡਰਦੀ ਆ ਠੀਕ ਹੈ ਠੀਕ ਹੈ ਹਾਂ ਜੀ ਉਹ ਤਾਂ ਡਰਦੀ ਆ ਬਾਕੀ ਠੰਡੀ ਸੀਲ ਆ ਜਿਉਂ ਮਰਜੀ ਚੋਣੇ ਉਹ ਵੀਰ ਠੀਕ ਹੈ ਬਹੁਤ ਹੀ ਜ਼ਰੇ 9 ਕਿਲੋ ਜੀ ਠੀਕ ਹੈ ਲਓ ਬਈ 9 ਲਿਖ ਰਿਹਾ ਬਹੁਤ ਹੀ ਤਿਆਰ ਆ ਤੇ ਥਾਲ ਤੋਂ ਬਹੁਤ ਹੀ ਚੰਗਾ ਆਦਾ ਵੀ ਕਿੰਨਾ ਕੁ ਚਵਾਈਏ ਦੁੱਧ ਭਾਜੀ ਜੀ ਜਿਹੜੇ ਸਾਲਾਂ ਮੈਂ ਦੀ ਮਾਲੋ ਸਟਾਰਟ ਆ ਗਿਆ ਨਾ ਪਹਿਲਾਂ ਦੀ ਹਾਂ ਜੀ ਮਾਲੋ ਇਹ ਸਾਵੇ ਤੇ 12 ਤੋਂ ਫਲਾਸ ਜਾਊਗਾ ਸ਼ੀ ਠੀਕ ਹੈ ਠੀਕ ਹੈ ਹਾਂਜੀ ਤਾਂ ਵੀ 12 ਲੀਟਰ ਇਹ ਵੀ ਦੁੱਧ ਚਵਾਈ ਜਾਊਗੀ ਤੇ ਜੱਸੀ ਚਵਾਈ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਤਾਂ ਵੀ ਚਵਾਈ ਵੀ ਬੜੀ ਜਦੀ ਮੋਠਾ ਵਾਲੀ ਆ ਅੱਛਾ ਜੀ ਹਾਂਜੀ ਠੀਕ ਹੈ ਠੀਕ ਹੈ ਤਾਂ ਵੀ ਥਾਣ ਤੋਂ ਆ ਨੋਕਲ ਆਇਆ ਵਾ ਠੀਕ ਹੈ ਜੀ ਹਾਂ ਇਹ 9 ਲੀਟਰ ਜਿਹੜਾ ਆਸ ਤਾਂ ਬੋਲਾ ਤਿਆਰ ਆ ਤੇ ਸੂਈ ਨੂੰ ਭਾਈ 2 ਕਿ 3 ਦਿਨ ਅੱਛਾ ਨਹੀਂ ਭਾਈ ਯਾਰ ਕੋਈ ਸੂਈ ਨਾ ਲਾ ਜੀ ਠੀਕ ਹੈ ਠੀਕ ਹੈ ਹਾਂਜੀ ਇਹ ਦੇਵਾ ਦਾ ਲਾੜੂ ਬਿਲਕੁਲ ਗਿੱਲਾ ਜੇ ਠੀਕ ਹੈ ਇਸ ਥਾਲ ਤੋਂ ਬਹੁਤ ਹੀ ਚੰਗਾ ਕੱਢਿਆ ਵੈਰ ਨੇ ਇਹਦਾ ਕੀ ਮੁੱਲ ਪਾਈ ਹਰਾ ਜੇ ਮੈਂ ਬਾਈ ਜਿੱਦਾਂ ਦੇਦਾ ਵਛੀਏ ਮੂੰਹ ਹੀ ਖੀਰੀ ਉਮਰ ਬੜੀ ਛੋਟੀ ਹੈ ਜੇ ਹਾਂਜੀ ਸਵਾਗ ਦੂਸਾ ਲੱਗਦੀ ਆ ਅੱਛਾ ਜੀ ਮੋਲੇ ਦਾ 35 ਕਰਦੇ ਜੀ ਅੱਛਾ ਜੀ ਇਹ ਬਾਈ ਹਾਂ ਨਾ 3000 ਦੀ ਵਛੀ ਦੇਣੀ ਆ ਬੱਸ ਠੀਕ ਹੈ ਠੀਕ ਹੈ ਲਓ ਬਾਈ 30000 ਦੀ ਕਿਤੇ ਛੋੜ ਬਾਈ ਦਾਦੀਏ ਕਿੰਨੀ ਕਰਨੀ ਛੋਟ ਜੱਗੇ ਭਾਈ ਯਾਰ ਹੀ ਕਰਾਂਗੇ ਬਸ 23 ਦੀ ਰਹਿ ਗਈ ਹੈ 23 ਦੀ ਦੇ ਦਾਂਗੇ ਹਾਂਜੀ ਠੀਕ ਹੈ ਲੋ ਪਰ ਇਹ ਵੀ ਜਿਹੜਾ ਵੀ ਲੈ ਜੂ 12 ਕਿਲੋ ਤੋਂ ਪਲੱਸ ਹੀ ਆਊਗੀ ਬਸ਼ੀ ਠੀਕ ਹੈ ਜੀ ਇਹ ਬੇਸ਼ੱਕੜ ਕੋਕ ਲਿਖਾ ਕੇ ਲੈ ਜੀ ਅੱਛਾ ਜੀ ਤੇ 12 ਕਿਲੋ ਵਾਲੀ ਉਦਾਂ ਵਹਿੜ ਜਿਹੜੀ ਹੈ 40 45 ਦੀ ਉਮਰ ਵੀ ਬੜੀ ਛੋਟੀ ਹੈ ਜੀ ਠੀਕ ਹੈ ਠੀਕ ਹੈ ਹਾਂਜੀ ਲੋ ਭਾਈ ਕਰੋ ਜੇ ਕਿ ਪਸ਼ੂ ਭਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਪਾਏ ਆ ਭਾਈ ਨੇ ਤੇ ਹੈ ਵੀ ਸਾਰੇ ਸੂਏ ਸੂਏ ਆ ਵੀਡੀਓ ਨੂੰ ਵਾਤਵਾਂਧ ਕਰਦੇ ਹੋ ਸੇਅਰ ਤੇ ਚੈਨਲ ਨੂੰ ਕਰਦੇ ਹੋ ਸਬਸਕ੍ਰਾਈਬ ਵੀਡੀਓ ਪੂਰੀ ਵੇਖਣੀ ਤੁਹਾਨੂੰ ਆਹ ਸਾਰੇ ਬਚਪਾਲਕ ਭਰਾਵਾਂ ਦਾ